ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਰਾਤ ਨੂੰ ਬਿਸਤਰ ਤੇ ਲੰਮੇ ਪਿਆਂ ਪਿਆਂ ਇਹ ਦੋ ਮੰਤਰ ਤੁਸੀਂ ਜਪ ਲੈਂਦੇ ਹੋ ਤੇ ਵੇਖਣਾ ਤੁਹਾਡੇ ਹਰ ਹੀ ਕੰਮ ਸਵਾਰੇ ਜਾਣਗੇ ਤੇ ਸਵੇਰੇ ਸਵੇਰ ਤੁਹਾਨੂੰ ਦਰਗਾਹੀ ਦਾਤਾਂ ਮਿਲ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਾਲ ਹੀ ਨਾਲ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਪੂਰੀ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਵਾਰ-ਵਾਰ ਇੱਕ ਗੱਲ ਸਮਝਾਉਂਦੇ ਹਨ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਭਜਨ ਬੰਦਗੀ ਕਰ ਲਿਆ ਕਰੋ, ਕਿਉਂਕਿ ਆਖਦੇ ਹਨ ਜਿਹਨੂੰ ਅੰਮ੍ਰਿਤ ਵੇਲਾ ਮਿਲ ਗਿਆ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮਿਲ ਗਈ ਤਾਂ ਸਮਝੋ ਉਸਨੂੰ ਗੁਰੂ ਨਾਨਕ ਪਾਤਸ਼ਾਹ ਜੀ ਆਪ ਮਿਲ ਗਏ ਹਨ। ਅਤੇ ਜਿਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਹੀ ਮਿਲ ਜਾਣ, ਉਹਦੀ ਜ਼ਿੰਦਗੀ ਵਿੱਚ ਭਲਾ ਕਿਸੇ ਚੀਜ਼ ਦੀ ਕਮੀ ਰਹਿ ਸਕਦੀ ਹੈ? ਨਹੀਂ, ਕਦੇ ਵੀ ਨਹੀਂ ਰਹਿ ਸਕਦੀ। ਸਤਿਗੁਰੂ ਸੱਚੇ ਪਾਤਸ਼ਾਹ ਉਸ ਮਨੁੱਖ ਦੀ ਹਰ ਥਾਂ ਤੇ ਹਰ ਪਾਸਿਓਂ ਲਾਜ ਰੱਖਦੇ ਹਨ, ਹਰ ਕੰਮ ਵਿੱਚ ਆਪ ਸਹਾਈ ਹੁੰਦੇ ਹਨ। ਜੋ ਮਨੁੱਖ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਹਨ ਤੇ ਖਾਸ ਕਰਕੇ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਹਨ, ਉਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਭ ਤੋਂ ਪਿਆਰੇ ਹੁੰਦੇ ਹਨ, ਸ਼ਹੀਦਾਂ ਸਿੰਘਾਂ ਦੇ ਪਿਆਰੇ ਹੁੰਦੇ ਹਨ। ਸੋ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਬੜਾ ਜ਼ਿਆਦਾ ਜ਼ਰੂਰੀ ਹੈ। ਜੇ ਸਾਨੂੰ ਆਪਣੇ ਗੁਰੂ ਦੀ ਖੁਸ਼ੀ ਚਾਹੀਦੀ ਹੈ, ਜੇ ਆਪਣੇ ਗੁਰੂ ਦੀਆਂ ਬਰਕਤਾਂ ਚਾਹੀਦੀਆਂ ਹਨ, ਪਰ ਬਹੁਤ ਸਾਰੇ ਭੈਣ ਭਰਾ ਜੋ ਆਖਦੇ ਹਨ ਕਿ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਅਸੀਂ ਬਹੁਤ ਕੋਸ਼ਿਸ਼ਾਂ ਕਰਦੇ ਹਾਂ ਤੇ ਕਹਿੰਦੇ ਹਨ ਕਿ ਕੋਸ਼ਿਸ਼ਾਂ ਕਰ ਕਰਕੇ ਵੀ ਵੇਖ ਲਈਆਂ ਹਨ, ਅਲਾਰਮ ਲਾ ਕੇ ਵੀ ਸੌਂਦੇ ਹਾਂ, ਘਰ ਦੇ ਵਿੱਚ ਕਿਸੇ ਜੀਅ ਨੂੰ ਕਹਿ ਕੇ ਵੀ ਸੌਂਦੇ ਹਾਂ, ਪਰ ਪਤਾ ਨਹੀਂ ਕੀ ਗੱਲ, ਜਦੋਂ ਅਸੀਂ ਸਵੇਰੇ ਅਲਾਰਮ ਵੱਜਦਾ ਹੈ ਜਾਂ ਘਰ ਦਾ ਕੋਈ ਜੀਅ ਸਾਨੂੰ ਆਵਾਜ਼ ਮਾਰ ਕੇ ਉਠਾਉਂਦਾ ਹੈ ਤੇ ਸਾਡਾ ਸਰੀਰ ਹੀ ਸਾਥ ਨਹੀਂ ਦਿੰਦਾ, ਉੱਠਿਆ ਹੀ ਨਹੀਂ ਜਾਂਦਾ, ਆਲਸ ਘੇਰਾ ਪਾ ਲੈਂਦਾ ਹੈ, ਨੀਂਦ ਘੇਰਾ ਪਾ ਲੈਂਦੀ ਹੈ। ਸਾਧ ਸੰਗਤ ਜੀ, ਇਹ ਨੀਂਦ, ਆਲਸ ਜਾਂ ਜੋ ਵੀ ਅੰਮ੍ਰਿਤ ਵੇਲੇ ਦੇ ਵਿੱਚ ਉੱਠਣ ਦੀਆਂ ਰੁਕਾਵਟਾਂ ਹਨ, ਇਹ ਕਲਯੁੱਗ ਦਾ ਹੀ ਪ੍ਰਭਾਵ ਹੁੰਦੀਆਂ ਹਨ। ਕਲਯੁੱਗ ਕਈ ਰੂਪਾਂ ਵਿੱਚ ਆ ਕੇ ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨ ਤੋਂ ਰੋਕਦਾ ਹੈ, ਕਿਉਂਕਿ ਕਲਯੁੱਗ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜਾ ਮਨੁੱਖ ਅੰਮ੍ਰਿਤ ਵੇਲੇ ਉੱਠਣ ਲੱਗ ਪਿਆ, ਉੱਠ ਕੇ ਭਜਨ ਬੰਦਗੀ ਕਰਨ ਲੱਗ ਪਿਆ, ਉਸ ਮਨੁੱਖ ਦੇ ਉੱਤੇ ਉਹਦਾ ਕਿਤੇ ਵੀ ਤਰੀਕੇ ਦੇ ਨਾਲ ਕੋਈ ਪ੍ਰਭਾਵ ਨਹੀਂ ਪੈ ਸਕਦਾ।
ਇਸ ਕਰਕੇ ਕਲਯੁੱਗ ਪਹਿਲਾਂ ਹੀ ਆਪਣਾ ਕੰਮ ਕਰਦਾ ਹੈ, ਅੰਮ੍ਰਿਤ ਵੇਲੇ ਉੱਠਣ ਤੋਂ, ਭਜਨ ਬੰਦਗੀ ਕਰਨ ਤੋਂ ਰੋਕਦਾ ਹੈ। ਤੇ ਇਹ ਗੱਲ ਮੈਂ ਨਹੀਂ ਕਹਿ ਰਹੀ, ਇਹ ਗੱਲਾਂ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹੀ ਸਮਝਾਉਂਦੇ ਹਨ, ਜਿਨ੍ਹਾਂ ਨੂੰ ਇਹਨਾਂ ਬਾਰੇ ਗਿਆਨ ਹੈ। ਸੋ ਕਲਯੁੱਗ ਦੀ ਕੋਈ ਵਾਹ ਪੇਸ਼ ਨਹੀਂ ਚੱਲਦੀ ਜੇਕਰ ਤੁਸੀਂ ਰਾਤ ਨੂੰ ਇਹ ਦੋ ਕੰਮ ਕਰਕੇ ਸੌਂ ਜਾਂਦੇ ਹੋ। ਬਹੁਤ ਸੌਖੀ ਜੁਗਤੀ ਹੈ, ਬਹੁਤ ਹੀ ਅਸਲ ਦਾਨ ਵਾਲੀ ਜੁਗਤੀ ਹੈ। ਤੁਸੀਂ ਅੱਜ ਤੋਂ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਦੋ ਕੰਮ ਕਰ ਲੈਣੇ ਹਨ। ਲਗਾਤਾਰ 30 ਦਿਨ ਕਰ ਲਿਓ, ਕਿਉਂਕਿ ਅੱਜ ਤੋਂ ਹੀ ਲੈ ਕੇ 30 ਦਿਨ ਦਾ ਸਮਾਂ ਜਿਹੜਾ ਹੈ ਉਹ ਨਿਸ਼ਚਿਤ ਕਰ ਲਓ। ਇਹ 30 ਦਿਨ ਬੜੇ ਹੀ ਕੀਮਤੀ ਤੁਹਾਡੇ ਲਈ ਸਾਬਿਤ ਹੋ ਜਾਣਗੇ। ਇਹਨਾਂ 30 ਦਿਨਾਂ ਬਾਰੇ ਇਸ ਲਈ ਕਹਿ ਰਹੀ ਹਾਂ ਕਿਉਂਕਿ 30 ਦਿਨ ਨੂੰ ਮੇਰੇ ਪੰਜਵੇਂ ਪਾਤਸ਼ਾਹ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਆਉਣ ਵਾਲਾ ਹੈ। ਸ਼ਹੀਦੀ ਗੁਰਪੁਰਬ ਹੋ ਰਿਹਾ ਹੈ। ਇਸ ਕਰਕੇ ਇਹ ਗੱਲ ਤੁਹਾਨੂੰ ਮੈਂ ਕਹਿ ਰਹੀ ਹਾਂ ਕਿ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਲਾ ਕੇ ਸੁਣੋ ਤੇ ਨਾਲ ਹੀ ਬੇਨਤੀ ਕਰਿਆ ਕਰੋ ਕਿ ਪਰਮਾਤਮਾ ਜੀ ਮੈਨੂੰ ਅੰਮ੍ਰਿਤ ਵੇਲਾ ਬਖਸ਼ੋ। ਪਹਿਲਾਂ ਤੁਸੀਂ 5-10 ਮਿੰਟ ਜਿੰਨਾ ਸਮਾਂ ਕੱਢ ਸਕਦੇ ਹੋ, ਭਾਵੇਂ ਤੁਸੀਂ ਗੁਰਮੰਤਰ ਦਾ ਜਾਪ ਕਰ ਲਓ, ਵਾਹਿਗੁਰੂ ਜੀ ਦਾ ਜਾਪ ਕਰ ਲਓ, ਭਾਵੇਂ ਤੁਸੀਂ ਮੂਲ ਮੰਤਰ ਦਾ ਹੀ ਜਾਪ ਕਰ ਲਓ। ਜੇਕਰ ਤੁਹਾਨੂੰ ਮੂਲ ਮੰਤਰ ਦਾ ਜਾਪ ਨਹੀਂ ਕਰਨਾ ਆਉਂਦਾ, ਤੁਸੀਂ ਬਸ ਦਸਾਂ ਗੁਰੂਆਂ ਸਾਹਿਬਾਨਾਂ ਦੇ ਨਾਮ ਦਾ ਹੀ ਜਾਪ ਕਰ ਲਓ ਜਾਂ ਦਸਾਂ ਗੁਰੂਆਂ ਦੇ ਨਾਮ ਦੀ ਤੁਸੀਂ ਮਾਲਾ ਵੀ ਜਪ ਸਕਦੇ ਹੋ। ਤੁਸੀਂ ਜਿਸ ਵੀ ਤਰੀਕੇ ਦੇ ਨਾਲ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਉਹੀ ਤਰੀਕਾ ਅਪਣਾ ਲਓ। ਵਾਹਿਗੁਰੂ ਜੀ ਤਾਂ ਹਰ ਬੰਦੇ ਨੂੰ ਇਹੀ ਆਖਦੇ ਹਨ ਕਿ ਜਿਹਦੇ ਤੋਂ ਕੋਈ ਪਾਠ ਨਹੀਂ ਕੀਤਾ ਜਾਂਦਾ, ਭਾਈ ਉਹ ਵਾਹਿਗੁਰੂ ਦਾ ਨਾਮ ਵੀ ਜਪ ਸਕਦਾ ਹੈ। ਜਿਹੜਾ ਬੰਦਾ ਮੂਲ ਮੰਤਰ ਦਾ ਜਾਪ ਕਰਦਾ ਹੈ, ਉਹ ਮੂਲ ਮੰਤਰ ਹੀ ਜਪ ਲਵੇ। ਰਾਤ ਨੂੰ ਸੌਣ ਲੱਗਿਆਂ ਬਿਸਤਰ ਤੇ ਲੰਮੇ ਪਿਆਂ ਪਿਆਂ ਜਦੋਂ ਸਾਨੂੰ ਪਤਾ ਹੋਵੇ ਹੁਣ ਨੀਂਦ ਦਾ ਜ਼ੋਰ ਹੈ, ਉਦੋਂ ਤੁਸੀਂ 5-10 ਮਿੰਟ ਮੂਲ ਮੰਤਰ ਦਾ ਜਾਪ ਕਰਨਾ ਹੈ, ਗੁਰਮੰਤਰ ਜਪਣਾ ਹੈ। ਉਸ ਤੋਂ ਬਾਅਦ ਵਾਹਿਗੁਰੂ ਜੀ ਦੇ ਅੱਗੇ ਇੱਕ ਅਰਦਾਸ ਬੇਨਤੀ ਲਾਉਣੀ ਹੈ। ਮੇਰੇ ਵੀ ਪੰਜਵੇਂ ਪਾਤਸ਼ਾਹ ਜੀ ਦੇ ਅੱਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿ ਮੇਰੇ ਤੇ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਉਠਾ ਦਿਓ, ਕਿਉਂਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਆਪ ਜੀ ਦਾ ਮਿੱਠਾ ਪਿਆਰਾ ਨਾਮ ਜਪਣਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ। ਤੁਹਾਡੀ ਮਿੱਠੀ ਪਿਆਰੀ ਨਿੱਘੀ ਗੋਦ ਦਾ ਨਿੱਘ ਮਾਣਨਾ ਚਾਹੁੰਦੇ ਹਾਂ। ਸਾਧ ਸੰਗਤ ਜੀ, ਗੁਰੂ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ, ਤੁਸੀਂ ਇਹ ਕੰਮ ਭਾਵੇਂ 15 ਦਿਨ ਹੀ ਕਰਕੇ ਵੇਖ ਲਓ, ਤੁਸੀਂ ਆਪ ਕਹੋਗੇ ਕਿ ਸਾਡੇ ਵਿੱਚ ਬਹੁਤ ਹੀ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਤੁਸੀਂ ਆਪਣੇ ਆਪ ਹੀ ਫਿਰ ਉੱਠਣ ਲੱਗ ਜਾਓਗੇ ਤੇ ਮਨ ਵਿੱਚ ਪੱਕੇ ਇਰਾਦੇ ਦੇ ਨਾਲ ਉੱਠੋਗੇ। ਜਿੰਨੇ ਵੀ ਦਿਨ ਸ਼ਹੀਦੀ ਦਿਨ ਤੋਂ ਪਹਿਲਾਂ ਤੁਸੀਂ ਗੁਰੂ ਚਰਨਾਂ ਵਿੱਚ ਭੇਂਟ ਕਰ ਦਿਓਗੇ, ਰੋਜ਼ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਜ਼ੀ ਲਾ ਕੇ ਸੌਣੀ ਹੈ, ਮਹਾਰਾਜ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਉਠਾਉਣਾ, ਅੰਮ੍ਰਿਤ ਵੇਲੇ ਉੱਠ ਕੇ ਤਾਂ ਕਿ ਮੈਂ ਆਪ ਜੀ ਦਾ ਨਾਮ ਜਪਣਾ ਹੈ, ਆਪ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਣਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ। ਤੁਸੀਂ ਇਸ ਤਰੀਕੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਜ਼ੀ ਲਾ ਕੇ ਸੌਣਾ ਹੈ।
ਫਿਰ ਵੇਖਿਓ ਬਿਨਾਂ ਅਲਾਰਮ ਤੋਂ ਤੁਹਾਨੂੰ ਜਾਗ ਆਉਣੀ ਸ਼ੁਰੂ ਹੋ ਜਾਵੇਗੀ ਤੇ ਅਲਾਰਮ ਲਗਾ ਕੇ ਜੇਕਰ ਸੌਂਦੇ ਹੋ ਤੇ 5 ਮਿੰਟ ਪਹਿਲਾਂ ਹੀ ਜਾਗ ਆ ਜਾਵੇਗੀ। ਭਾਵੇਂ ਤੁਸੀਂ ਲਿਖ ਕੇ ਰੱਖ ਲਓ, ਪਰ ਇਹ ਗੱਲ ਪੂਰੇ ਭਰੋਸੇ ਦੇ ਨਾਲ ਤੁਹਾਨੂੰ ਕਹਿ ਰਹੀ ਹਾਂ ਕਿ ਜੇਕਰ ਤੁਹਾਡਾ ਇਰਾਦਾ ਪੱਕਾ ਹੋਵੇਗਾ, ਮਨ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੋਵੇਗੀ ਤੇ ਪਾਤਸ਼ਾਹ ਉਹ ਜ਼ਰੂਰ ਕਬੂਲ ਕਰ ਲੈਣਗੇ। ਸਾਧ ਸੰਗਤ ਜੀ, ਜਦੋਂ ਅਸੀਂ ਮਨ ਤੋਂ ਅੰਮ੍ਰਿਤ ਵੇਲੇ ਉੱਠਣ ਦਾ ਸੋਚਦੇ ਹਾਂ, ਗੁਰੂ ਸਾਹਿਬ ਜੀ ਸਾਡੇ ਨਾਲੋਂ ਜ਼ਿਆਦਾ ਕਾਹਲੇ ਹੁੰਦੇ ਹਨ। ਉਹ ਸਾਡੇ ਮਨ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦੇ ਪ੍ਰਤੀ ਖਿੱਚ ਪਾਉਣ ਦੀ ਕੋਸ਼ਿਸ਼ ਕਰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਆਪ ਉਠਾ ਕੇ ਆਪਣੀ ਮਿੱਠੀ ਨਿੱਘੀ ਗੋਦ ਦਾ ਨਿੱਘ ਦੇਣਾ ਚਾਹੁੰਦੇ ਹਨ। ਇਹ ਅਹਿਸਾਸ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਵਾਲਿਆਂ ਨੂੰ ਹੀ ਪਤਾ ਹੁੰਦਾ ਹੈ ਕਿੰਨੀਆਂ ਬਰਕਤਾਂ ਮਿਲਦੀਆਂ ਹਨ। ਇਹ ਤੁਹਾਨੂੰ ਭਾਵੇਂ ਗੱਲਾਂ ਹੀ ਲੱਗ ਰਹੀਆਂ ਹੋਣ, ਪਰ ਇਹ ਸੱਚਮੁੱਚ ਅੰਮ੍ਰਿਤ ਵੇਲੇ ਉੱਠ ਕੇ ਇੱਕ ਵਾਰ ਵੇਖਿਓ ਤਾਂ ਜ਼ਰੂਰ ਵੇਖਿਓ, ਤੁਹਾਨੂੰ ਨਾਮ ਦੀ ਤਾਕਤ ਦਾ ਪਤਾ ਲੱਗ ਜਾਵੇਗਾ ਕਿ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਹਨ ਉਹਨਾਂ ਦੇ ਘਰ ਵਿੱਚ ਕਿਵੇਂ ਲਹਿਰਾਂ ਬਹਿਰਾਂ ਹੋ ਜਾਂਦੀਆਂ ਹਨ। ਅੰਮ੍ਰਿਤ ਵੇਲੇ ਜਪੇ ਹੋਏ ਨਾਮ ਦੀ ਅਸਲ ਵਿੱਚ ਤਾਕਤ ਕੀ ਹੈ। ਸੋ ਜੇ ਉੱਠਣਾ ਚਾਹੁੰਦੇ ਹੋ, ਅੱਜ ਰਾਤ ਤੋਂ ਹੀ ਆਪਣੇ ਆਪ ਤੇ ਬੈਨ ਲਾ ਕੇ ਸੌਣਾ ਹੈ। ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਆਉਂਦੇ ਹਨ, ਗੁਰਤਾ ਗੱਦੀ ਪ੍ਰੋਗਰਾਮ ਆਉਂਦੇ ਹਨ, ਸ਼ਹੀਦੀ ਦਿਨ ਆਉਂਦੇ ਹਨ। ਇਹਨਾਂ ਦਿਨਾਂ ਵਿੱਚ ਮੁੱਖ ਰੱਖਦਿਆਂ ਹੋਇਆਂ ਜਿੰਨਾ ਹੋ ਸਕੇ ਨਾਮ ਜਪਣਾ ਚਾਹੀਦਾ ਹੈ। ਗੁਰੂ ਤੋਂ ਗੁਰੂ ਦਾ ਨਾਮ ਹੀ ਮੰਗਣਾ ਚਾਹੀਦਾ ਹੈ, ਕਿਉਂਕਿ ਸਾਧ ਸੰਗਤ ਜੀ, ਜਿਹਨੂੰ ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਹੀ ਮਿਲ ਗਈ, ਨਾਮ ਮਿਲ ਗਿਆ, ਅੰਮ੍ਰਿਤ ਵੇਲਾ ਮਿਲ ਗਿਆ ਤੇ ਸਮਝੋ ਸਭ ਕੁਝ ਮਿਲ ਗਿਆ। ਸੋ ਇਹ ਮੌਕਾ ਆਪਣੇ ਹੱਥੋਂ ਨਾ ਜਾਣ ਦਿਓ। ਹੱਥ ਜੋੜ ਕੇ ਬੇਨਤੀ ਹੈ ਜੀ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਦੋਵੇਂ ਕੰਮ ਕਰ ਲਓ। ਵਾਹਿਗੁਰੂ ਦਾ ਮੰਤਰ ਦਾ ਜਾਪ ਕਰ ਲਓ, ਮੂਲ ਮੰਤਰ ਦਾ ਜਾਪ ਕਰ ਲਿਓ ਤੇ ਪੰਜਵੇਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਜ਼ੀ ਲਾ ਕੇ ਜ਼ਰੂਰ ਸੌਂਇਆ ਕਰੋ। ਸਾਧ ਸੰਗਤ ਜੀ, ਤੁਸੀਂ ਖੁਦ ਹੈਰਾਨ ਹੋ ਜਾਓਗੇ ਕਿ ਪਰਮਾਤਮਾ ਜੀ ਤੁਹਾਡੇ ਤੇ ਕਿਵੇਂ ਦਿਆਲ ਹੋ ਜਾਣਗੇ। ਤੁਹਾਡੇ ਮਾੜੇ ਕਰਮਾਂ ਦੇ ਕਰਕੇ ਅਸੀਂ ਭਜਨ ਬੰਦਗੀ ਤੋਂ ਦੂਰ ਹੋ ਜਾਂਦੇ ਹਾਂ, ਆਪਣੇ ਗੁਰੂ ਚਰਨਾਂ ਤੋਂ ਦੂਰ ਹੋ ਜਾਂਦੇ ਹਾਂ ਤੇ ਪਰਮਾਤਮਾ ਜੀ ਸਾਨੂੰ ਤਰਸ ਕਰਕੇ ਫਿਰ ਚਰਨਾਂ ਨਾਲ ਜੋੜ ਲੈਣਗੇ, ਨਾਮ ਦਾਨ ਦੇ ਨਾਲ ਜੋੜ ਲੈਣਗੇ। ਬਸ ਸਾਡੇ ਵੱਲੋਂ ਇੱਕ ਕੋਸ਼ਿਸ਼ ਹੋਣੀ ਚਾਹੀਦੀ ਹੈ। ਸੋ ਅਸੀਂ ਕੋਸ਼ਿਸ਼ ਕਰਨੀ ਹੈ ਤੇ ਹੋਰਨਾਂ ਨੂੰ ਵੀ ਪ੍ਰੇਰਣਾ ਦੇਣੀ ਹੈ। ਸੰਤ ਮਹਾਂਪੁਰਖ ਜੀ ਅਕਸਰ ਹੀ ਬਚਨ ਕਰਦੇ ਹਨ ਕਿ ਭਾਈ ਗੁਰੂ ਦੇ ਨਾਮ ਨਾਲ ਜੁੜਨ ਨਾਲੋਂ ਵੱਡਾ ਪੁੰਨ ਦਾਨ ਹੋਰ ਕੋਈ ਹੋ ਹੀ ਨਹੀਂ ਸਕਦਾ। ਗੁਰੂ ਨਾਲੋਂ ਤੋੜਨ ਵਾਲਾ ਵੱਡਾ ਪਾਪ ਨਹੀਂ ਹੋ ਸਕਦਾ। ਇਸ ਕਰਕੇ ਹਮੇਸ਼ਾ ਧਿਆਨ ਰੱਖਿਆ ਕਰੋ, ਸਾਡੇ ਮੂੰਹੋਂ ਇੱਦਾਂ ਦੀ ਕੋਈ ਗੱਲ ਨਾ ਨਿਕਲੇ ਜਿਹੜੀ ਗੱਲ ਦੇ ਨਾਲ ਗੁਰੂ ਤੇ ਭਰੋਸਾ ਟੁੱਟ ਜਾਵੇ ਤੇ ਗੁਰੂ ਚਰਨਾਂ ਤੋਂ ਕੋਈ ਦੂਰ ਹੋ ਜਾਵੇ।
ਇੱਦਾਂ ਦੀ ਗੱਲ ਕੰਨਾਂ ਵਿੱਚ ਵੀ ਨਾ ਪੈ ਜਾਵੇ, ਤੁਹਾਡੇ ਨਾਲ ਇਹ ਗੱਲ ਨਾ ਹੋ ਜਾਵੇ ਕਿ ਤੁਸੀਂ ਪਰਮਾਤਮਾ ਤੋਂ ਜੁੜਨ ਦੀ ਜਗ੍ਹਾ ਦੂਰ ਹੋ ਜਾਓ। ਸੋ ਇਸ ਲਈ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਦੀ ਦਾਤ ਮੰਗਣੀ ਹੈ ਪਰਮਾਤਮਾ ਜੀ ਦੇ ਕੋਲੋਂ। ਇਸ ਤੋਂ ਵੱਡੀ ਦਾਤ ਤੁਹਾਨੂੰ ਕੋਈ ਹੋਰ ਮਿਲ ਹੀ ਨਹੀਂ ਸਕਦੀ। ਫਿਰ ਵੇਖਿਓ ਤੁਹਾਨੂੰ ਕਿਵੇਂ ਮਾਲਕ ਦੀ ਖੁਸ਼ੀ ਮਿਲ ਜਾਵੇਗੀ। ਸੋ ਆਪਣਾ ਵੱਡਾ ਸਭ ਤੋਂ ਲਾਲਚ ਹੁੰਦਾ ਹੈ ਮਾਲਕ ਦੀ ਖੁਸ਼ੀ ਪ੍ਰਾਪਤ ਕਰਨਾ। ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਕਰਾਂਗੇ, ਜ਼ਿੰਦਗੀ ਵਿੱਚ ਕਾਮਯਾਬ ਹੋ ਜਾਵਾਂਗੇ। ਕੋਈ ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਵੇ, ਪਰਮਾਤਮਾ ਦੇ ਨਾਲ ਨਾਮ ਨਾਲ ਜੁੜ ਜਾਵੇ, ਤਾਂ ਵੇਖਿਓ ਕਿੰਨੀਆਂ ਤੁਹਾਨੂੰ ਦਾਤਾਂ ਪਰਮਾਤਮਾ ਜੀ ਵੱਲੋਂ ਆਪਣੇ ਆਪ ਹੀ ਮਿਲ ਜਾਣਗੀਆਂ। ਸਿਰਫ ਸਾਨੂੰ ਆਪਣੇ ਥੋੜ੍ਹੇ ਜਿਹੇ ਆਲਸ ਨੂੰ ਦੂਰ ਕਰਨਾ ਪੈਣਾ ਹੈ, ਆਪਣੀ ਨੀਂਦ ਨੂੰ ਤਿਆਗਣਾ ਪੈਣਾ ਹੈ। ਫਿਰ ਪਰਮਾਤਮਾ ਜੀ ਸਾਡੇ ਤੇ ਕਿਵੇਂ ਪ੍ਰਸੰਨ ਹੋ ਕੇ ਸਾਡੇ ਮਨ ਦੀਆਂ ਮੁਰਾਦਾਂ ਪੂਰੀਆਂ ਕਰ ਦੇਣਗੇ, ਸਾਡੇ ਬੱਚੇ ਤਰੱਕੀ ਕਰਨਗੇ। ਸਾਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਪ੍ਰਕਾਰ ਦਾ ਕੋਈ ਵੀ ਦੁੱਖ ਝੱਲਣਾ ਨਹੀਂ ਪਵੇਗਾ। ਪਰਮਾਤਮਾ ਜੀ ਦੇ ਵੱਲੋਂ ਬਹੁਤ ਹੀ ਅਣਮੁੱਲੀਆਂ ਦਾਤਾਂ ਸਾਡੀ ਝੋਲੀ ਵਿੱਚ ਪੈ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।